ਆਪ ਜੀ ਦੇਖੋ ਨਾ, ਸਾਥ ਸਾਥ ਸਮਾਰੇ ਕਿੰਨੀ ਕੁ ਸੰਭਾਲਣਾ ਸਤਿਗੁਰ ਜੀ ਆਪਣੇ ਜਨ ਦੀ, ਸਿੱਖ ਦੀ, ਸੇਵਕ ਦੀ ਕਰਦੇ ਆ। ਉਹ ਆਪ ਜੀ 18ਵੀਂ ਅਸ਼ਟਪਦੀ ਦੇ ਸ਼ੁਰੂ ਵਿੱਚ ਪੜ੍ਹਦੇ ਆ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹੀਰੇ, ਗੁਰ ਬਚਨੀ ਹਰ ਨਾਮ ਉਚਰੇ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਬਕਾਰ ਤੇ ਹਾਟੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜਭਾਗੀ ਹੈ। ਹੈ ਨਾ ਜੀ? ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੇ। ਸਮਾਰ ਰਹੇ ਨੇ ਪਾਤਸ਼ਾਹ ਤਾਂ ਕੀ ਹੈ, ਆਪਣੇ ਸਿੱਖ ਨੂੰ ਕਰ ਰਹੇ ਨੇ। ਜੋ ਜਨਨੀ ਸੁਤ ਜਨ ਪਾਲਤੀ, ਰਾਖੇ ਨਦਰ ਮਝਾਰ। ਬੱਚੇ ਨੂੰ ਜਨਨੀ ਛੋਟਾ ਜਿਹਾ ਹੱਥ ਦੇ ਵਿੱਚ ਆ ਗਿਆ ਹੈ, ਠੀਕ ਹੈ ਨਾ ਜੀ, ਉਹਨੂੰ ਪਾਲਦੀ, ਉਹਨੂੰ ਮੰਜੇ ਦੇ ਉੱਤੇ ਪਾ ਦਿੱਤੀ ਹੈ, ਅੰਦਰ ਜਾ ਵਿੱਚ ਕਦੀ ਰਸੋਈ ਵੱਲ ਜਾਂ ਕਦੇ, ਪਰ ਉਹਦੀ ਜਿਹੜਾ ਧਿਆਨ ਹੁੰਦਾ ਉਹਦੇ ਵਿੱਚ ਹੀ ਹੁੰਦਾ ਹੈ। ਕੀ ਹੈ? ਧਿਆਨ ਉਹਦੇ ਵਿੱਚ ਹੀ ਹੁੰਦਾ ਹੈ। ਜੋ ਜਨਨੀ ਸੁਤ ਜਨ ਗਰਭ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹ 'ਚ ਹੀ ਧਿਆਨ ਹੁੰਦਾ, ਕਿਤੇ ਉੱਚੇ ਨੀਵੇਂ ਪੈਰ ਨਹੀਂ ਪੈਣ ਦਿੰਦੀ ਉਹ ਆਪਣਾ। ਬੋਲੋ, ਠਿੰਗ ਹੈ ਗੱਡੀ 'ਚ ਵੀ ਬੈਠਣਾ ਹੋਵੇ ਸੋਚ ਕੇ ਬੈਠੇਗੀ ਵਿਚਾਰੀ, ਹੈ ਨਾ ਜੀ। ਤੁਰਨਾ ਵੀ, ਪੌੜੀਆਂ ਚੜ੍ਹਨੀਆਂ ਤਾਂ ਵੀ ਸੋਚ ਕੇ ਚੜ੍ਹਨੀਆਂ। ਬੋਲੋ, ਹੱਥਾਂ ਦੇ ਵਿੱਚ ਵੀ ਆ ਗਿਆ, ਉਹਨੂੰ ਮੰਜੇ ਤੇ ਵੀ ਪਾ ਤਿਆ, ਹੈ ਨਾ ਜੀ। ਤੋ ਬਾਣੀ ਦੱਸ ਰਹੀ ਹੈ, ਜਿਉ ਜਨਨੀ ਸੁਤ ਜਨ ਪਾਲਤੀ, ਰਾਖੀ ਨਦਰ ਮਝਾਰ, ਅੰਤਰ ਬਾਹਰ ਗਰਾਸ ਦੇ ਮੁਖ, ਖਿੰਨ ਖਿੰਨ ਪੁਚਾਰ। ਕਹਿੰਦੇ ਛਿਨ ਛਿਨ ਮਿੰਟ ਮਿੰਟ ਬਾਅਦ ਉਹਦੇ ਵੱਲ ਧਿਆਨ, ਕਿਤੇ ਮਾੜਾ ਜਿਹਾ ਰੋਇਆ ਨਹੀਂ ਉਸ ਵੇਲੇ ਥਣ ਮੂੰਹ 'ਚ ਪਾ ਦੇਣਾ ਹੈ। ਬੋਲੋ, ਆਉਂਦੀ ਜਾਂਦੀ ਉਹਨਾਂ ਦੇ ਮੁਖ 'ਚ ਕੁਛ ਪਾਈ ਜਾਂਦੀ ਆ, ਹੈ ਨਾ ਜੀ। ਅੰਤਰ ਬਾਹਰ ਗਰਾਸ ਦੇ ਮੁਖ, ਗਰਾਸ ਟੁਕੜਾ ਉਹਦੇ ਮੁਖ ਦੇ ਵਿੱਚ ਪਾਉਣਾ, ਦੁੱਧ ਦੀ ਲੋੜ ਆ, ਦੁੱਧ ਦੇ ਦਿੱਤਾ, ਕੋਈ ਹੋਰ ਚੀਜ਼ ਪਾ ਦਿੱਤੀ ਹੈ। ਖਿੰਨ ਖਿੰਨ ਆਖਿਆ ਹੈ ਕਿ ਇੰਨਾ ਉਹਦਾ ਧਿਆਨ ਹੁੰਦਾ ਹੈ। ਤਿਉ ਸਤਿਗੁਰ ਗੁਰ ਸਿੱਖ ਰਾਖਤਾ ਹਰ ਪ੍ਰੀਤ ਪਿਆਰ। ਕਹਿੰਦੇ ਜਿੱਦਾਂ ਮਾਂ ਦਾ ਧਿਆਨ ਕੰਮ ਕਾਜ ਕਰਦਿਆਂ ਹੋਇਆਂ ਕਿਹਦੇ ਵਿੱਚ ਰਹਿੰਦਾ, ਉਹ ਛੋਟੇ ਜਿਹੇ ਨੰਨੇ ਮੁੰਨੇ ਬੱਚੇ ਦੇ ਵਿੱਚ ਰਹਿੰਦਾ ਹੈ। ਤੇ ਇਸੇ ਤਰ੍ਹਾਂ ਹੀ ਅਸੀਂ ਸਤਿਗੁਰਾਂ ਦੇ ਛੋਟੇ ਛੋਟੇ ਬੱਚੇ ਹਾਂ, ਭਾਵੇਂ ਦਾੜ੍ਹੀਆਂ ਚਿੱਟੀਆਂ ਨੇ, ਪਰ ਅਵਸਥਾ ਕਰਕੇ ਤੇ ਅਜੇ ਸਾਨੂੰ ਬੈਠਣਾ ਵੀ ਨਹੀਂ ਆਇਆ। ਬੋਲੋ, ਜਿੱਦਾਂ ਉਹ ਬੱਚੇ ਨੂੰ ਬੈਠਣਾ ਨਾ ਹੁੰਦਾ, ਆਸਰਾ ਦੇ ਕੇ ਬਿਠਾਉਂਦੇ ਆ ਉਹਨੂੰ, ਤੇ ਉਹ ਫੇਰ ਛੱਡੋ ਤੇ ਉਹ ਡਿੱਗ ਪੈਂਦਾ ਹੈ। ਇਸ ਤਰ੍ਹਾਂ ਦੇ ਨਾਲ ਹੀ ਅਜੇ ਰਾਜੇ ਇਹ ਨਾ ਸੋਚੋ ਕਿ ਮੈਂ ਬੜਾ ਵੀ ਮੇਰੀ ਦਾੜ੍ਹੀ ਚਿੱਟੀ ਹੋ ਗਈ ਹੈ ਮੇਰੇ ਜਾਂ ਵਾਲ ਚਿੱਟੇ ਹੋ ਗਏ ਨੇ, ਕੋਈ ਗੱਲ ਨਹੀਂ। ਐਂ ਤਾਂ ਦੇਖੋ ਕਿ ਕਿਤੇ ਘੰਟਾ ਤੁਹਾਨੂੰ ਬੈਠਣਾ ਵੀ ਆਇਆ ਕਿ ਸੰਸਾਰ ਨੂੰ ਭੁੱਲ ਕੇ ਕਿ ਮੈਂ ਬਿਲਕੁਲ ਐਂ ਬੈਠਾ ਸੀਗਾ, ਕਿਸੇ ਪਾਸੇ ਨੂੰ ਐ ਝੋਲੇ ਨਾਲ ਮੈਂ ਡਿੱਗੀ ਨਹੀਂ ਮੇਰੀ ਬਿਰਤੀ। ਬੋਲੋ, ਤੇ ਬਿਰਤੀ ਤੇ ਵਾਰ-ਵਾਰ ਡਿੱਗ ਰਹੀ ਆ, ਤੇ ਅਜੇ ਵਿੱਚ ਬੈਠਣਾ ਨਹੀਂ ਆਇਆ, ਤੇ ਫਿਰ ਅਸੀਂ ਸਿਆਣੇ ਕਿੱਦਾਂ ਹੋ ਗਏ ਭਾਈ? ਅਜੇ ਤਾਂ ਬੈਠਣਾ ਵੀ ਨਹੀਂ, ਬੈਠਣ ਵਾਲੇ ਵੀ ਨਹੀਂ ਬਣੇ ਆ, ਹੈ ਨਾ ਜੀ। ਇਸ ਕਰਕੇ ਇਹ ਪਾਤਸ਼ਾਹ ਅਜੇ ਸਾਡੇ ਤੋਂ ਬੈਠਿਆ ਨਹੀਂ ਜਾਂਦਾ। ਕਿਰਪਾ ਕਰੋ ਸੱਚੇ ਪਾਤਸ਼ਾਹ, ਆਪ ਆਸਰਾ ਦੇ ਕੇ ਰੱਖੋ ਕਰੋ, ਫੇਰ ਹੀ ਅਸੀਂ ਬੈਠ। ਜਿੱਦਾਂ ਮਾਂ ਪਿਓ ਆਸਰਾ ਦਿੰਦੇ ਆ, ਜੇ ਉਹ ਤੋਰਨਗੇ ਵੀ ਤਾਂ ਹੀ ਬਿਰਤੀ ਨੇ ਤੁਰਨਾ ਹੈ। ਜੇ ਬੱਚਾ ਤੁਰੂ ਡਿੱਗ ਜਾਂਦਾ ਹੈ, ਮਹਾਰਾਜ ਸਾਨੂੰ ਉਂਗਲ ਲਾ ਕੇ ਤੋਰੀ ਰੱਖੋ, ਹੈ ਨਾ। ਇਸ ਤਰ੍ਹਾਂ ਦੇ ਰਹਿਣਾ ਹੈ। ਆਪਣੇ ਆਪ ਨੂੰ ਕਦੀ ਸਿਆਣੇ ਨਹੀਂ ਹੈ, ਬਸ ਅਸੀਂ ਸਾਰੀ ਉਮਰ ਉਂਗਲ ਲਾ ਕੇ ਤੁਰੇ ਰਹੀਏ, ਇੰਨਾ ਹੀ ਬੜਾ ਹੈ ਪਾਤਸ਼ਾਹ ਦੀ ਤੇ। ਹਾਂਜੀ।